ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤਖ ਗੁਰੂ ਨਿਸਤਾਰੇ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨਿ ਨ ਸਾਕਾ, ਤੂੰ ਠਾਕੁਰ ਊਚ ਭਗਵਾਨਾ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬਨੰਤੇ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਧਨਾਸਰੇ ਮਹਲਾ ਪਹਿਲਾ ਛੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੀਰਥ ਨਾਵਨ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਤੀਰਥ ਨਾਵਨ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਗੁਰ ਗਿਆਨ ਸਾਚਾ ਥਾਨ ਤੀਰਥ, ਦਸ ਪੂਰਬ ਸਦਾ ਦਸਹਿਰਾ।
ਹਉ ਨਾਮ ਹਰਿ ਕਾ ਸਦਾ ਜਾਚਾ, ਦੇਹ ਪ੍ਰਭ ਧਰਨੀ ਧਰਾ। ਸੰਸਾਰ ਰੋਗੀ ਨਾਮ ਦਾਰੋ, ਮੈਲ ਲਾਗੈ ਸੱਚ ਬਿਨਾ। ਗੁਰਵਾਕ ਨਿਰਮਲ ਸਦਾ ਚਾਨਣ, ਨਿਤ ਸਾਚ ਤੀਰਥ ਮਜਣਾ। ਸਾਚੈ ਨ ਲਾਗੈ ਮੈਲ ਕਿਆ ਮਨ ਧੋਈਐ। ਗੁਣ ਹਾਰ ਪਰੋਇ ਕਿਸ ਕੋ ਰੋਈਐ। ਵਿਚਾਰ ਮਾਰੈ ਤਰੈ ਤਾਰੈ, ਉਲਟ ਜੋਣ ਨਾ ਆਵੇ। ਆਪ ਪਾਰਸ ਪਰਮ ਧਿਆਨੇ, ਸਾਚ ਸੱਚੇ ਭਾਵੇ। ਆਨੰਦ ਅਨੰਦਿਨ ਹਰਖ ਸਾਚਾ, ਦੂਖ ਕਿਲਵਿਖ ਪਰਹਰੈ। ਸਾਚ ਨਾ ਲਪਾਇਆ ਗੁਰ ਦਿਖਾਇਆ, ਮੈਲ ਨਾਹੀ ਸੱਚ ਮਣੈ। ਸੰਗਤ ਮੀਤ ਮਨ ਆਪ ਪੂਰਾ ਨਾਵਣਾ, ਗਾਵੇ ਗਾਵਣ ਹਾਰ ਸ਼ਬਦ ਸੁਹਾਵਣਾ। ਸਾਲਾਹੇ ਸੱਚੇ ਮਨ, ਸਤਿਗੁਰ ਪੁੰਨ ਦਾਨ ਦਇਆ ਮਾਤੇ। ਪਿਰ ਸੰਗ ਭਾਵੈ ਸਹਿਜ ਨਾਵੈ, ਬੈਣੀ ਤਾਂ ਸੰਗਮ ਸਤ ਸਤੈ। ਆਰਾਧ ਏਕ ਓੰਕਾਰ ਸੱਚਾ, ਨਿਤ ਦੇ ਚੜ੍ਹੈ ਸਵਾਇਆ। ਗਤ ਸੰਗ ਮੀਤਾ ਸੰਤ ਸੰਗਤ, ਕਰ ਨਦਰ ਮੇਲ ਮਿਲਾਇਆ। ਕਹਿਨ ਕਹੈ ਸਭ ਕੋਇ ਕੇਵਡ ਆਖੀਐ, ਹਉ ਮੂਰਖ ਨੀਚ ਅਜਾਣ ਸਮਝਾਂ ਸਾਖੀਐ।
ਸਤਿਗੁਰ ਕੀ ਸਾਖੀ ਅੰਮ੍ਰਿਤ ਭਾਖੀ, ਤਿਤ ਮਨ ਮਾਨਿਆ ਮੇਰਾ। ਕੂਚ ਕਰੈ ਆਵੈ ਬਿਖ ਲਾਦੈ, ਸ਼ਬਦ ਸਚੈ ਗੁਰ ਮੇਰਾ। ਆਖਣ ਤੋਟ ਨ ਭਗਤ ਭੰਡਾਰੇ, ਭਰਪੁਰ ਰਹਿਆ ਸੋਏ। ਨਾਨਕ ਸਾਚ ਕੈ ਬੈਨੰਤੇ, ਮਨ ਮਾਨੈ ਸਚ ਸੋਏ। ਆਖਣ ਤੋਟ ਨ ਭਗਤ ਭੰਡਾਰੇ, ਭਰਪੁਰ ਰਹਿਆ ਸੋਏ। ਨਾਨਕ ਸਾਚ ਕਹੈ ਬੈਨੰਤੇ, ਮਨ ਮਾਨੈ ਸਚ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਤਖਤ ਛਤਰ ਦੇ ਮਾਲਕ ਗਰੀਬ ਨਵਾਜ ਸਤਿਗੁਰੂ ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਗੁਰੂ ਗੱਦੀ ਤੇ ਬਿਰਾਜਮਾਨ ਦਸ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਪਵਿੱਤਰ ਸੱਚਖੰਡ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰ ਵਾਲੇ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਜੀ, ਸਾਰੇ ਵੱਡਿਆਂ ਭਾਗਾਂ ਵਾਲੇ ਹਾਂ। ਮਹਾਰਾਜ ਜੀਆਂ ਦੀ ਬਾਣੀ ਪੜ੍ਹ ਸੁਣ ਕੇ ਜੀਵਨ ਨੂੰ ਸਵਾਰਨ ਦਾ ਯਤਨ ਕਰ ਰਹੇ ਹਾਂ। ਸਤਿਗੁਰਾਂ ਦੇ ਆਏ ਹੋਏ ਅੰਮ੍ਰਿਤ ਵੇਲੇ ਦੇ ਮੁਖਵਾਕ ਦੀ ਵਿਚਾਰ ਕਰਨ ਤੋਂ ਪਹਿਲਾਂ ਗੁਰ ਫਤਿਹ ਨਾਲ ਸਾਂਝ ਕਰੀਏ। ਫਤਿਹ ਪ੍ਰਵਾਨੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਜੋ ਅਪਾਰ ਕਿਰਪਾ ਰਹਿਮਤ ਕਰਕੇ ਅੰਮ੍ਰਿਤ ਵੇਲੇ ਦੇ ਬਚਨ ਮੁਖ ਵਾਕ ਦੇ ਰਾਹੀਂ ਸਾਡੇ ਕਲਯੁਗੀ ਜੀਵਾਂ ਦੇ ਲਈ ਸਤਿਗੁਰੂ ਜੀ ਨੇ ਕਿਰਪਾ ਕਰਕੇ ਬਖਸ਼ਿਸ਼ ਕੀਤੇ ਹਨ। ਰਾਗ ਧਨਾਸਰੀ ਦੇ ਅੰਦਰ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਜੋ ਸ਼ਬਦ ਆਪ ਜੀਆਂ ਨੇ ਸਰਵਣ ਕੀਤਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਅੰਗ ਛੇ ਸੌ ਸਤਾਸੀ ਅਤੇ ਅਠਾਸੀ ਉੱਪਰ ਸੁਭਾਇਮਾਨ ਹੈ।
ਸ਼ੰਤ ਦਾ ਅਰਥ ਹੁੰਦਾ ਹੈ ਕੋਈ ਖੁਸ਼ੀ ਦਾ, ਕੋਈ ਖੇੜੇ ਦਾ ਜਿਹੜਾ ਗੀਤ ਹੋਵੇ, ਉਹਨੂੰ ਸ਼ੰਤ ਆਖਿਆ ਜਾਂਦਾ। ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਧਨਾਸਰੀ ਰਾਗ ਦੇ ਵਿੱਚ ਇਹ ਜਿਹੜਾ ਸ਼ੰਤ ਉਚਾਰਨ ਕੀਤਾ ਹੈ, ਸਤਿਗੁਰੂ ਜੀ ਇਸ ਸ਼ਬਦ ਦੀ ਸ਼ੁਰੂਆਤ ਤੋਂ ਪਹਿਲਾਂ ਮੰਗਲਾਚਰਨ ਦੇ ਅੰਦਰ ਬਖਸ਼ਿਸ਼ ਕਰਦੇ ਹਨ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਦੇ ਪਾਤਰ ਬਣਨ ਕਰਕੇ ਸਤਿਗੁਰੂ ਦੀ ਬਖਸ਼ਿਸ਼ ਦੇ ਨਾਲ ਜਿਹੜਾ ਹੈ ਉਸ ਦੀ ਪ੍ਰਾਪਤੀ ਹੋ ਸਕਦੀ ਹੈ। ਪ੍ਰਸਾਦ ਦਾ ਅਰਥ ਹੈ ਕਿਰਪਾ। ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਨੇ। ਜਿਵੇਂ ਹਿੰਦੂ ਮਤ ਦੇ ਅੰਦਰ ਤੀਰਥਾਂ ਦੀ ਜਦੋਂ ਗੱਲ ਚੱਲਦੀ ਹੈ, ਅਠਾਹਠ ਤੀਰਥ ਉਹਨਾਂ ਦੇ ਧਰਮ ਦੇ ਅਨੁਸਾਰ ਮੰਨੇ ਗਏ ਨੇ, ਜਿੱਥੇ ਇਸ਼ਨਾਨ ਕਰਨ ਦੇ ਨਾਲ, ਪੁੰਨ ਦਾਨ ਕਰਨ ਦੇ ਨਾਲ ਉਹਨਾਂ ਤੀਰਥ ਸਥਾਨਾਂ ਤੇ ਜਾ ਕੇ ਜਦੋਂ ਕੋਈ ਇਸ਼ਨਾਨ ਕਰਦਾ ਹੈ ਤੇ ਉਹਦੇ ਕੀਤੇ ਹੋਏ ਕਰਮਾਂ ਦੇ ਪਾਪ ਜਿਹੜੇ ਨੇ ਕੱਟੇ ਜਾਂਦੇ ਨੇ ਹਿੰਦੂ ਮੈਥੋਲੋਜੀ ਦੇ ਮੁਤਾਬਕ। ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਆਖਦੇ ਹਨ, ਕਿਹੜੇ ਤੀਰਥ ਦਾ ਇਸ਼ਨਾਨ ਕਰਨਾ ਹੈ? ਗੁਰੂ ਸਾਹਿਬ ਜੀ ਕਿਸ ਤੀਰਥ ਨੂੰ ਮੰਨਦੇ ਹਨ ਜਿੱਥੇ ਜੀਵਨ ਦੀ ਜਿਹੜਾ ਹੈ ਸੋਝੀ ਆ ਜਾਂਦੀ ਹੈ? ਇਸ ਆਏ ਹੋਏ ਸ਼ਬਦ ਦੇ ਵਿੱਚ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ, ਤੀਰਥ ਨਾਵਣ ਜਾਓ, ਤੀਰਥ ਨਾਮ ਹੈ। ਮਹਾਰਾਜ ਆਖਦੇ ਹਨ ਸਾਡੇ ਲਈ ਤੀਰਥ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੀ ਹੈ। ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਮਹਾਰਾਜ ਆਖਦੇ ਨੇ ਇਹ ਤੀਰਥ ਹੀ ਸਾਡੇ ਲਈ ਜਿਹੜਾ ਹੈ ਸ਼ਬਦ ਦੀ ਵਿਚਾਰ ਜਿਹੜੀ ਹੈ, ਜਿਹਦੇ ਨਾਲ ਅੰਤਰ ਆਤਮੇ ਦੀ ਜਿਹੜਾ ਹੈ ਗਤੀ ਹੋਣੀ ਹੈ। ਗੁਰਬਾਣੀ ਦੇ ਵਿੱਚ ਜਦੋਂ ਨਹਾਉਣ ਦੀ ਜਿਹੜਾ ਹੈ ਗੱਲ ਚੱਲਦੀ ਹੈ, ਇੱਕ ਸ਼ਬਦ ਵਰਤਿਆ ਜਾਂਦਾ ਹੈ ਇਸ਼ਨਾਨ, ਦੂਸਰਾ ਸ਼ਬਦ ਨਹਾਉਣ ਵਰਤਿਆ ਜਾਂਦਾ ਹੈ।
ਤੇ ਜਿੱਥੇ ਨਹਾਉਣ ਦੀ ਗੱਲ ਚੱਲਦੀ ਹੈ, ਉੱਥੇ ਸੁਭਾਵਿਕ ਇਹ ਹੈ ਕਿ ਸਰੀਰ ਦੇ ਨਾਲ ਇਹਦਾ ਸੰਬੰਧ ਜੁੜਦਾ। ਸਰੀਰ ਦੀ ਜਿਹੜੀ ਮੈਲ ਹੈ, ਸਰੀਰ ਦਾ ਜਿਹੜਾ ਉੱਪਰ ਘੱਟਾ ਮਿੱਟੀ ਧੂੜ ਪੈਂਦੀ ਹੈ, ਉਹ ਪਾਣੀ ਦੇ ਨਾਲ ਹੀ ਲੱਥਦੀ। ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਆਖਦੇ ਹਨ, ਜੇ ਨਹਾਉਣ ਦੇ ਨਾਲ ਅੰਦਰ ਹਿਰਦੇ ਦੇ ਵਿੱਚ ਕੋਈ ਤਬਦੀਲੀ ਆਉਂਦੀ ਹੋਵੇ, ਹਿਰਦੇ ਦੇ ਵਿੱਚ ਕੋਈ ਜਿਹੜਾ ਹੈ ਤਬਦੀਲੀ ਆਉਂਦੀ ਹੋਵੇ, ਤੇ ਬਹੁਤ ਸਾਰੇ ਐਸੇ ਜੀਵ ਹਨ ਜਿਹੜੇ ਪਾਣੀ ਦੇ ਵਿੱਚ ਰਹਿੰਦੇ ਨੇ। ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਆਖਦੇ ਹਨ, ਨਹਾਉਣ ਦੇ ਨਾਲ ਅੰਦਰ ਤਬਦੀਲੀ ਜਿਹੜੀ ਆ ਉਹ ਨਹੀਂ ਆਉਂਦੀ। ਸੱਚਾ ਇਸ਼ਨਾਨ, ਸੱਚਾ ਤੀਰਥ ਗੁਰੂ ਦਾ ਸ਼ਬਦ ਹੈ। ਸਾਧ ਸੰਗਤੀ ਸਰੋਵਰ ਦੇ ਵਿੱਚ ਜਿਹੜਾ ਇਸ਼ਨਾਨ ਕਰਦਾ ਹੈ ਨਾ, ਉਹਦੇ ਜੀਵਨ ਦੇ ਅੰਦਰ ਜ਼ਰੂਰ ਜਿਹੜਾ ਹੈ ਗੁਰੂ ਕਿਰਪਾ ਕਰਕੇ ਤਬਦੀਲੀ ਲੈ ਕੇ ਆਉਂਦਾ। ਸਾਰੇ ਇਸ਼ਨਾਨ ਕਰਦੇ ਹਾਂ, ਨਹਾਉਂਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਫਰਮਾਨ ਅਨੇਕ ਸਤਿਗੁਰੂ ਜੀ ਨੇ ਜਿਹੜਾ ਹੈ ਫਰਮਾਨ ਦਿੱਤੇ ਨੇ ਨਹਾਉਣ ਦੇ। ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਫਰਮਾਉਂਦੇ ਨੇ, ਤੀਰਥ ਨਹਾਵਣ ਜਾਓ ਤੀਰਥ ਨਾਮ ਹੈ। ਕਹਿੰਦੇ ਨੇ ਤੀਰਥਾਂ ਤੇ ਜਾਂਦੇ ਜੇ, ਗੁਰਬਾਣੀ ਜਿਹੜੀ ਹੈ, ਗੁਰੂ ਦਾ ਵਾਕ ਜਿਹੜਾ ਉਹ ਵੀ ਤੀਰਥ ਹੈ। ਤੇ ਗੁਰੂ ਦਾ ਪਰਮੇਸ਼ਰ ਦਾ ਨਾਮ ਹੀ ਜਿਹੜਾ ਹੈ ਸੱਚਾ ਇਸ਼ਨਾਨ ਕਰਾ ਸਕਦਾ। ਮਹਾਰਾਜ ਆਖਦੇ ਹਨ, ਪਾਣੀ 'ਚ ਡੁੱਬ ਕੇ ਲਾਉਣ ਦੇ ਨਾਲ, ਪਾਣੀ ਨੂੰ ਸਰੀਰ ਤੇ ਪਾਉਣ ਦੇ ਨਾਲ ਅੰਦਰੋਂ ਤਬਦੀਲੀ ਨਹੀਂ ਹੁੰਦੀ। ਬਾਣੀ ਅੰਦਰ ਪੈ ਜਾਵੇ, ਹਿਰਦੇ ਦੇ ਵਿੱਚ ਟਿਕ ਜਾਵੇ ਤੇ ਤਬਦੀਲੀ ਹੋ ਸਕਦੀ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਆਖਦੇ ਹਨ, ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ। ਇੱਥੇ ਤਨ ਦੀ ਗੱਲ ਹੈ, ਨਹਾਉਣ ਦੀ ਗੱਲ ਹੈ, ਤੇ ਫਿਰ ਤਬਦੀਲੀ ਨਹੀਂ ਆਏਗੀ। ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਦੀ ਬਾਣੀ ਆਖਦੀ ਹੈ, ਜੇ ਨਹਾਉਂਦਿਆਂ ਗਤੀ ਹੁੰਦੀ, ਜਲ ਕੇ ਮੱਜਨ ਜੇ ਗਤ ਹੋਵੇ ਨਿਤ ਨਿਤ ਮੇਂਢਕ ਨਹਾਏ।
ਮੱਛੀਆਂ, ਡੱਡੂ ਪਾਣੀ ਦੇ ਵਿੱਚ ਰਹਿੰਦੇ ਨੇ, ਇਹਨਾਂ ਦੀ ਗਤੀ ਹੋ ਜਾਣੀ ਚਾਹੀਦੀ ਸੀ। ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਦੀ ਬਾਣੀ ਪੜ੍ਹਦੇ ਹਾਂ ਤੇ ਮਹਾਰਾਜ ਦੱਸਦੇ ਨੇ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ। ਕਹਿੰਦੇ ਅਸਲ ਨਹਾਉਣ ਜਿਹੜਾ ਹੈ ਨਾ, ਅੰਤਰਾਤਮੇ ਦਾ ਇਸ਼ਨਾਨ ਜਿਹੜਾ ਹੈ, ਜਿਹਦੇ ਨਾਲ ਅੰਦਰ ਹਿਰਦੇ ਦੀ ਮੈਲ ਧੁਪਣੀ ਹੈ, ਉਹ ਤੇ ਗੁਰੂ ਦਾ ਸ਼ਬਦ ਹੀ ਧੋ ਸਕਦਾ, ਇਹ ਤੋਂ ਬਗੈਰ ਹੋਰ ਕੋਈ ਨਹੀਂ। ਤੇ ਸਤਿਗੁਰੂ ਜੀ ਨੇ ਬਚਨ ਉਚਾਰਨ ਕੀਤੇ ਨੇ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਜਦੋਂ ਅੰਤਰ ਆਤਮੇ ਦਾ ਗੁਰੂ ਦਾ ਗਿਆਨ ਜਿਹੜਾ ਅੰਤਰ ਆਤਮੇ ਨੂੰ ਧੋ ਦਵੇ, ਅੰਦਰ ਦੀਆਂ ਵਿਕਾਰਾਂ ਦੀਆਂ ਔਗਣਾਂ ਦੀ ਮੈਲ ਜਿਹੜੀ ਹੈ ਖਤਮ ਕਰ ਦਵੇ, ਜੀਵ ਦੇ ਅੰਦਰੋਂ ਦਵੈਸ਼ ਭਾਵਨਾ ਖਤਮ ਹੋ ਜਾਵੇ, ਮੈਂ ਮੇਰੀ ਹਉਮੈ ਹੰਕਾਰ ਖਤਮ ਹੋ ਜਾਵੇ, ਇਹਦੇ ਨਾਲੋਂ ਵੱਡਾ ਹੋਰ ਕੋਈ ਇਸ਼ਨਾਨ ਨਹੀਂ ਹੋ ਸਕਦਾ। ਗੁਰੂ ਦਾ ਗਿਆਨ ਹੀ ਜੀਵ ਦੇ ਲਈ ਜਿਹੜਾ ਹੈ ਤਾਰਨਹਾਰ। ਗੁਰ ਗਿਆਨ ਸਾਚਾ ਥਾਨ ਤੀਰਥ ਦਸ ਪੁਰਬ ਸਦਾ ਦਸਹਿ। ਮਹਾਰਾਜ ਆਖਦੇ ਹਨ ਗੁਰੂ ਦਾ ਗਿਆਨ ਵਾਲਾ ਸੱਚਾ ਥਾਨ ਜਿਹੜਾ, ਜਿੱਥੇ ਹਰ ਵੇਲੇ ਗੁਰੂ ਦੀ ਗੱਲ ਚੱਲਦੀ ਹੈ, ਪਰਮੇਸ਼ਰ ਦੀ ਗੱਲ ਚੱਲਦੀ ਹੈ, ਉਹਦੇ ਨਾਲੋਂ ਵੱਡਾ ਕੋਈ ਤੀਰਥ ਹੋਰ ਹੋ ਹੀ ਨਹੀਂ ਸਕਦਾ। ਜਿੱਥੇ ਸਦਾ ਜਿਹੜਾ ਹੈ ਖੇੜੇ ਵਾਲਾ ਮਾਹੌਲ ਬਣਿਆ ਰਹਿੰਦਾ, ਮੇਲੇ ਵਾਲਾ ਮਾਹੌਲ ਬਣਿਆ ਰਹਿੰਦਾ, ਕਿੰਨੇ ਜੀਵਨ ਦੇ ਅੰਦਰ ਚੰਗੇ ਬੁਰੇ ਵਿਚਾਰ ਚੱਲਦੇ ਹੀ ਰਹਿੰਦੇ ਨੇ। ਤੇ ਜੇ ਇੱਥੇ ਗੁਰੂ ਦਾ ਵਾਸਾ ਹੋ ਜਾਵੇ ਇਸ ਹਿਰਦੇ ਵਿੱਚ, ਇਸ ਮਨ ਦੇ ਅੰਦਰ, ਤੇ ਇਹ ਸਾਰੀ ਭੜਕਣਾ ਔਗਣਾਂ ਦੀ ਮੈਲ ਵਿਕਾਰ ਇਹ ਜੀਵਨ ਦੇ ਅੰਦਰੋਂ ਖਤਮ ਹੋ ਜਾਂਦਾ। ਮਹਾਰਾਜ ਆਖਦੇ ਨੇ ਗੁਰੂ ਦਾ ਵਾਕ ਹੀ ਜਿਹੜਾ ਹੈ ਨਾ, ਇਹ ਸਾਡੇ ਲਈ ਤੀਰਥ ਦਾ ਸਰੋਵਰ ਹੈ। ਗੁਰਵਾਕ ਨਿਰਮਲ ਸਦਾ ਚਾਨਣ ਨਿਤ ਸਾਚ ਤੀਰਥ ਮਜਨਾ। ਗੁਰੂ ਦੇ ਦੱਸੇ ਹੋਏ ਪ੍ਰਥਾਏ, ਗੁਰੂ ਦੇ ਦੱਸੇ ਹੋਏ ਰਾਹ ਤੇ ਚੱਲ ਕੇ ਸੱਚ ਨੂੰ ਹਿਰਦੇ ਵਿੱਚ ਲੈ ਆਉਣਾ, ਇਹਦੇ ਨਾਲੋਂ ਵੱਡਾ ਹੋਰ ਕੋਈ ਇਸ਼ਨਾਨ ਨਹੀਂ। ਮਹਾਰਾਜ ਆਖਦੇ ਹਨ ਜਦੋਂ ਮਨੁੱਖ ਜੀਵਨ ਦੇ ਅੰਦਰ ਸੱਚ ਨੂੰ ਧਾਰਨ ਕਰ ਲੈਂਦਾ, ਫਿਰ ਇਹਦੇ ਜੀਵਨ ਨੂੰ ਮੈਲ ਕਦੇ ਨਹੀਂ ਲੱਗਦੀ। ਸਾਚ ਨਾ ਲਾਗੇ ਮੈਲ ਕਿਆ ਮਲ ਧੋਈਐ, ਗੁਣਾ ਹਾਰ ਪਰੋਏ ਕਿਸ ਕੋ ਰੋਈਏ। ਮਹਾਰਾਜ ਆਖਦੇ ਹਨ ਜੀਵਨ ਦੇ ਅੰਦਰ ਗੁਣਾਂ ਦੇ ਨਾਲ ਜੀਵਨ ਨੂੰ ਭਰਪੂਰ ਕਰ ਲਓ, ਫਿਰ ਥਾਂ ਥਾਂ ਤੇ ਜਾ ਕੇ ਜਿਹੜਾ ਦੁੱਖ ਸੁਣਾਉਣ ਦੀ ਲੋੜ ਨਹੀਂ ਪੈਂਦੀ। ਜੀਵਨ ਗੁਣਾਂ ਨਾਲ ਭਰਪੂਰ ਹੋ ਜਾਵੇ, ਜੀਵਨ ਦੇ ਅੰਦਰ ਗੁਣ ਆ ਜਾਣ, ਤੇ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਆਖਦੇ ਹਨ ਕਿਸੇ ਅੱਗੇ ਆਪਣੇ ਜਿਹੜਾ ਹੈ ਦੁੱਖ ਦੱਸਣ ਦੀ ਲੋੜ ਨਹੀਂ ਜੇ ਪੈਂਦੀ।
ਇਹ ਜਿਹੜਾ ਗੁਣਾਂ ਦਾ ਹਾਰ ਹੈ ਨਾ, ਇਹ ਪਰਮੇਸ਼ਰ ਨੂੰ ਭੇਟ ਕਰੀਏ। ਆਪਣੇ ਜੀਵਨ ਦੇ ਅੰਦਰ ਇੱਕ ਇੱਕ ਫੁੱਲ, ਇੱਕ ਇੱਕ ਗੁਣ ਜਿਹੜਾ ਹੈ ਜੋੜਨਾ ਸ਼ੁਰੂ ਕਰੀਏ। ਇਹ ਗੁਣਾਂ ਦਾ ਹਾਰ ਜਦੋਂ ਪਰੋਇਆ ਜਾਏਗਾ, ਮਹਾਰਾਜ ਆਖਦੇ ਹਨ ਕਿਸੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ, ਕਿਸੇ ਅੱਗੇ ਨੱਕ ਗੋਡਾ ਰਗੜਨ ਦੀ ਲੋੜ ਨਹੀਂ, ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਆਪ ਸਹਾਇਤਾ ਕਰਦਾ ਹੈ। ਫਿਰ ਸੱਚ ਦੇ ਵਿੱਚ ਰਮਿਆ ਹੋਇਆ ਮਨੁੱਖ ਕਦੇ ਜੀਵਨ ਦੇ ਅੰਦਰ ਉਹਦੇ ਮੈਲ ਨਹੀਂ ਆਉਂਦੀ। ਜਦੋਂ ਔਗਣ ਵਿਕਾਰ ਨਾ ਆਉਣਗੇ ਤੇ ਮਨੁੱਖ ਜਿਹੜਾ ਹੈ ਕੁਰਾਹੇ ਨਹੀਂ ਪੈਂਦਾ, ਮਨੁੱਖ ਜਿਹੜਾ ਹੈ ਔਗਣਾਂ ਦੇ ਵਿੱਚ ਨਹੀਂ ਪੈਂਦਾ। ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਆਖਦੇ ਹਨ, ਵਿਚਾਰ ਮਾਰੈ ਤਰੇ ਤਾਰੈ ਉਲਟ ਜੋਨ ਨਾ ਆਵੇ। ਕਹਿੰਦੇ ਨੇ ਸ਼ਬਦ ਦੀ ਬਰਕਤ ਏਡੀ ਵੱਡੀ ਹੈ, ਮਨੁੱਖ ਜਿਹੜਾ ਹੈ ਜੰਮਣ ਮਰਨ ਦੇ ਗੇੜ ਦੇ ਵਿੱਚੋਂ ਨਿਕਲ ਜਾਂਦਾ। ਸੱਚ ਦੀ ਬਰਕਤ ਏਡੀ ਵੱਡੀ ਹੈ। ਆਪ ਪਾਰਸ ਪਰਮ ਧਿਆਨੀ ਸਾਚ ਸੱਚੇ ਭਾਵੈ, ਆਨੰਦ ਅਨੰਦ ਹਰਖ ਸਾਚਾ ਦੂਖ ਕਿਲਵਿਖ ਪਰਹਰੇ। ਜਿੰਨੇ ਜੀਵਨ ਦੇ ਅੰਦਰ ਔਗਣ ਨੇ, ਵਿਕਾਰ ਨੇ, ਭੈੜੀ ਮੱਤ ਹੈ, ਕੋਈ ਵੀ ਜੀਵਨ ਦੇ ਅੰਦਰ ਦੋਸ਼ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਹਨ ਸਭ ਖਤਮ ਹੋ ਜਾਂਦਾ। ਇਹ ਸਾਰੀ ਕਿਰਪਾ ਗੁਰੂ ਦੇ ਰਾਹੀਂ ਵਰਸਦੀ ਹੈ। ਸਾਚ ਨਾਮ ਪਾਇਆ ਗੁਰ ਦਿਖਲਾਇਆ ਮੈਲ ਨਾਹੀ ਸੱਚ ਮਨੇ। ਜਦੋਂ ਸੱਚਾ ਮਨ ਦੇ ਅੰਦਰ ਹੋ ਜਾਵੇ, ਟਿਕ ਜਾਵੇ, ਸੱਚੇ ਦੇ ਸ਼ਬਦ ਟਿਕ ਜਾਣ, ਸੱਚੇ ਦਾ ਜਿਹੜਾ ਹੈ ਦੱਸਿਆ ਹੋਇਆ ਰਾਹ ਹਿਰਦੇ ਦੇ ਅੰਦਰ ਜਿਹੜਾ ਹੈ ਰੋਸ਼ਨੀ ਹੋ ਜਾਵੇ, ਤੇ ਮਹਾਰਾਜ ਆਖਦੇ ਹਨ ਫਿਰ ਇਹ ਮੈਲ ਜਿਹੜੀ ਹੈ ਨਾ ਔਗਣਾਂ ਵਿਕਾਰਾਂ ਦੀ ਜੀਵਨ ਦੇ ਅੰਦਰ ਨਹੀਂ ਜਾਂਦੀ, ਜਿਹਦੇ ਕਰਕੇ ਮਨੁੱਖ ਦੁੱਖ ਭੋਗਦਾ ਹੈ, ਜਿਹਦੇ ਕਰਕੇ ਮਨੁੱਖ ਜਿਹੜਾ ਹੈ ਰੋਗੀ ਹੋ ਜਾਂਦਾ ਹੈ, ਦੋਸ਼ੀ ਬਣ ਜਾਂਦਾ ਹੈ, ਆਪਣੀ ਮਨੁੱਖਾ ਪਦਵੀ ਤੋਂ ਡਿੱਗ ਪੈਂਦਾ ਹੈ। ਸਤਿਗੁਰੂ ਆਖਦੇ ਹਨ ਗੁਰੂ ਦੇ ਗਿਆਨ ਨੂੰ ਹਿਰਦੇ ਵਿੱਚ ਆਉਣ ਦੇ ਨਾਲ, ਗੁਰੂ ਦੀ ਮੱਤ ਹਿਰਦੇ ਦੇ ਵਿੱਚ ਟਿਕ ਜਾਣ ਦੇ ਨਾਲ, ਕਹਿੰਦੇ ਨੇ ਇਹ ਸਾਰਾ ਕੁਝ ਜੀਵਨ ਦੇ ਅੰਦਰੋਂ ਜਿਹੜਾ ਹੈ ਖਤਮ ਹੋ ਜਾਂਦਾ ਹੈ, ਹਰਖ ਖਤਮ ਹੋ ਜਾਂਦਾ ਹੈ, ਦੁੱਖ ਖਤਮ ਹੋ ਜਾਂਦੇ ਨੇ, ਪਾਪ ਖਤਮ ਹੋ ਜਾਂਦੇ ਨੇ। ਸਾਚ ਨਾਮ ਪਾਇਆ ਗੁਰ ਦਿਖਲਾਇਆ ਮੈਲ ਨਾਹੀ ਸੱਚ ਮਨੇ। ਗੁਰੂ ਨੇ ਦੱਸੇ ਹੋਏ ਰਾਹ ਦੇ ਮੁਤਾਬਕ ਮਹਾਰਾਜ ਆਖਦੇ ਜਦੋਂ ਚੱਲਦਾ ਹੈ ਨਾ ਮਨੁੱਖ, ਸੱਚੇ ਦੇ ਨਾਲ ਜਦੋਂ ਇਹਦਾ ਮਿਲਾਪ ਹੁੰਦਾ ਹੈ, ਸਮਝ ਲਓ ਕਿ ਗੁਰੂ ਦੇ ਸ਼ਬਦ ਦੇ ਨਾਲ ਜੁੜੇ ਹੋਏ ਦਾ ਮਿਲਾਪ ਜਦੋਂ ਹੋ ਗਿਆ, ਸੱਚਾ ਤੀਰਥ ਤੇ ਜਿਹੜਾ ਹੈ ਇਸ਼ਨਾਨ ਹੋ ਗਿਆ, ਇਹਦਾ ਇਸ਼ਨਾਨ ਜਿਹੜਾ ਹੈ ਪਰਮੇਸ਼ਰ ਦੇ ਘਰ ਪ੍ਰਵਾਨ ਹੋ ਗਿਆ। ਗਾਵੇ ਗਾਵਣ ਹਾਰ ਸ਼ਬਦ ਸੁਹਾਵਣੋ, ਸਾਲਾਹੇ ਸੱਚੇ ਮਨ ਸਤਿਗੁਰ ਪੁੰਨ ਦਾਨ ਦਇਆ ਮਾਤੇ। ਇਹ ਸਾਰਾ ਕੁਝ ਜੀਵਨ ਦੇ ਵਿੱਚ ਆ ਜਾਂਦਾ ਹੈ। ਮਨੁੱਖ ਜੀਵਨ ਦੇ ਵਿੱਚ ਧਰਮੀ ਬਣ ਜਾਂਦਾ ਹੈ, ਦਇਆਵਾਨ ਬਣ ਜਾਂਦਾ ਹੈ।
ਸੱਚ ਦੀ ਸਿਫਤ ਕਰਨ ਲੱਗ ਪੈਂਦਾ ਹੈ, ਸੱਚ ਦੇ ਨਾਲ ਜੁੜਨ ਲੱਗ ਪੈਂਦਾ ਹੈ, ਗੁਰੂ ਸੱਚੇ ਮਨ ਦੇ ਵਿੱਚ ਜਿਹੜਾ ਹੈ ਵਸ ਜਾਂਦਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਹਨ, ਜਿਹੜਾ ਇਸ ਤਰ੍ਹਾਂ ਮੱਤਿਆ ਜਾਂਦਾ ਹੈ, ਮੱਤੇ ਦਾ ਅਰਥ ਹੁੰਦਾ ਹੈ ਮਿਕਸ ਹੋ ਜਾਣਾ, ਇੱਕ ਸਮਾ ਜਾਣਾ, ਇੱਕ ਦੂਜੇ ਦੇ ਵਿੱਚ ਸਮਾ ਜਾਣਾ। ਜਦੋਂ ਰੱਬ ਦੇ ਗੁਣਾਂ ਦੇ ਵਿੱਚ ਅਸੀਂ ਸਮਾ ਜਾਂਦੇ ਹਾਂ ਨਾ, ਫਿਰ ਰੱਬ ਵਰਗੇ ਹੋ ਜਾਂਦੇ। ਫਿਰ ਸੰਗ ਭਾਵੈ ਸਹਿਜ ਨਾਵੈ ਬੈਣੀ ਤਾਂ ਸੰਗਮ ਸਤ ਸਤੇ। ਕਹਿੰਦੇ ਨੇ ਜਿਵੇਂ ਹਿੰਦੂ ਮੈਥੋਲੋਜੀ ਦੇ ਵਿੱਚ ਜਿੱਥੇ ਨਦੀਆਂ ਦਾ ਇਕੱਠ ਹੁੰਦਾ ਉਹਨੂੰ ਸੰਗਮ ਆਖਦੇ। ਮਹਾਰਾਜ ਆਖਦੇ ਹਨ ਸੱਤੇ ਦੀਆਂ ਸੱਤੇ ਨਦੀਆਂ ਜਿਹੜੀਆਂ ਨੇ ਜੀਵਨ ਦੇ ਅੰਦਰ ਸੱਚ ਦੇ ਵਿੱਚ ਵਹਿਣ ਲੱਗ ਪੈਂਦੀਆਂ ਨੇ। ਆਰਾਧ ਏਕ ਓੰਕਾਰ ਸੱਚਾ ਨਿਤ ਦੇ ਚੜ੍ਹੈ ਸਵਾਇਆ। ਮਹਾਰਾਜ ਆਖਦੇ ਹਨ ਫਿਰ ਜਦੋਂ ਮਨੁੱਖ ਸੱਚ ਦੇ ਨਾਲ ਜੁੜਦਾ ਹੈ, ਗੁਰੂ ਦੇ ਸ਼ਬਦ ਦੇ ਨਾਲ, ਬਾਣੀ ਦੇ ਨਾਲ ਜੁੜਦਾ ਹੈ, ਇੱਕ ਦੀ ਆਰਾਧਨਾ ਦੇ ਵਿੱਚ ਜੁੜਦਾ ਹੈ, ਮਹਾਰਾਜ ਆਖਦੇ ਹਨ ਉਹਦਾ ਹਰ ਇੱਕ ਦਿਨ ਜਿਹੜਾ ਹੈ ਸੁਹਾਵਣਾ ਹੁੰਦਾ ਹੈ, ਖੁਸ਼ੀਆਂ ਖੇੜਿਆਂ ਵਾਲਾ ਹੁੰਦਾ ਹੈ। ਉਹਦੀ ਜੀਵਨ ਦੇ ਅੰਦਰ ਜਿਹੜਾ ਹੈ ਹਰ ਵੇਲੇ ਮਹਾਰਾਜ ਤੇ ਪਾਤਸ਼ਾਹ ਆਖਦੇ ਹਨ ਖੁਸ਼ੀ ਖੇੜਿਆਂ ਦੀ ਜਿਹੜਾ ਹੈ ਰੌਣਕ ਲੱਗੀ ਰਹਿੰਦੀ ਹੈ। ਗਤ ਸੰਗ ਮੀਤਾ ਸਤ ਸੰਗਤ ਕਰ ਨਦਰ ਮੇਲ ਮਿਲਾਇਆ। ਸਾਧ ਸੰਗਤ ਦੇ ਵਿੱਚ ਜੁੜ ਕੇ ਬੈਠ ਕੇ ਪਰਮੇਸ਼ਰ ਨੂੰ ਆਰਾਧਨਾ, ਉਹਦੀ ਸਿਫਤ ਦੇ ਵਿੱਚ ਜੁੜਨਾ। ਕਹਿੰਦੇ ਨੇ ਜਦੋਂ ਗੁਰੂ ਬਖਸ਼ਿਸ਼ ਕਰੇ, ਰਹਿਮਤ ਕਰੇ ਤੇ ਸੰਗਤ ਮਿਲ ਜਾਵੇ, ਸੰਗਤ ਦੇ ਵਿੱਚ ਹੀ ਪਰਮੇਸ਼ਰ ਦੇ ਨਾਲ ਮਿਲਾਪ ਹੁੰਦਾ ਹੈ। ਗੁਰੂ ਦੇ ਗੁਣ ਸਿੱਖਣ ਨੂੰ ਮਿਲਦੇ ਨੇ, ਗੁਰੂ ਦੀ ਮੱਤ ਸਿੱਖਣ ਨੂੰ ਮਿਲਦੀ ਹੈ। ਕਹਿਨ ਕਹੈ ਸਭ ਕੋਇ ਕੇਵਡ ਆਖੀਏ, ਹਉ ਮੂਰਖ ਨੀਚ ਅਜਾਣ ਸਮਝਾ ਸਾਖੀਏ। ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲਣਾ, ਗੁਰੂ ਦੇ ਦੱਸੇ ਹੋਏ ਪਾਏ ਹੋਏ ਪੂਰਨਿਆਂ ਨੂੰ ਆਪਣੇ ਜੀਵਨ ਦੇ ਅੰਦਰ ਅਪਣਾ ਲੈਣਾ, ਮਹਾਰਾਜ ਆਖਦੇ ਨੇ ਇਹ ਸੱਚੇ ਗੁਰੂ ਦੀ ਸਾਖੀ ਹੈ। ਜਿਹਨੇ ਗੁਰੂ ਤੋਂ ਸਿੱਖਿਆ ਲੈ ਲਈ, ਜਿਹਨੇ ਗੁਰੂ ਦੀ ਭਾਖਿਆ ਲੈ ਲਈ, ਸਿੱਖਿਆ ਲੈ ਲਈ, ਮਹਾਰਾਜ ਆਖਦੇ ਹਨ ਉਹ ਤੱਤ ਦੀ ਵਿਚਾਰ ਦੇ ਨਾਲ ਜੁੜ ਜਾਂਦਾ ਹੈ। ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਆਖਦੇ ਹਨ ਕੂਚ ਕਰੈ ਆਵੈ ਬਿਖਲਾਦੇ ਸ਼ਬਦ ਸੱਚੇ ਗੁਰ ਮੇਰਾ। ਤੇ ਜੀਵਨ ਦੇ ਅੰਦਰੋਂ ਜਿਹੜਾ ਹੈ ਔਗਣ ਵਿਕਾਰ ਉਹ ਚਲੇ ਜਾਂਦੇ ਨੇ, ਦੌੜ ਜਾਂਦੇ ਨੇ। ਜਦੋਂ ਸੱਚ ਦੀ ਵਿਚਾਰ ਹੁੰਦੀ ਹੈ, ਜਦੋਂ ਸ਼ਬਦ ਹਿਰਦੇ ਦੇ ਵਿੱਚ ਆਣ ਟਿਕ ਜਾਵੇ, ਮਹਾਰਾਜ ਆਖਦੇ ਹਨ ਗੁਰੂ ਦੇ ਕੋਲ ਏਡਾ ਵੱਡਾ ਖਜ਼ਾਨਾ, ਗੁਰਮਤਿ ਦਾ ਗਿਆਨ ਦਾ ਭੰਡਾਰ ਹੈ, ਜਿਹੜਾ ਕਦੇ ਖਤਮ ਨਹੀਂ ਹੁੰਦਾ। ਆਖਣ ਤੋਟ ਨਾ ਭਗਤ ਭੰਡਾਰੀ, ਭਰਪੁਰ ਰਹਿਆ ਸੋਈ। ਨਾਨਕ ਸਾਚ ਕਹਿ ਬੇਨੰਤੀ, ਮਨ ਮਾਂਜੈ ਸੱਚ ਸੋਈ। ਮਹਾਰਾਜ ਆਖਦੇ ਹਨ, ਜਿਹਨੇ ਆਪਣੇ ਮਨ ਨੂੰ ਸਮਝਾ ਲਿਆ, ਜਿਹਨੇ ਆਪਣੇ ਮਨ ਨੂੰ ਗੁਰੂ ਦੇ ਜਿਹੜਾ ਹੈ ਪਿੱਛੇ ਲਾ ਲਿਆ, ਉਹਦਾ ਸੱਚਾ ਇਸ਼ਨਾਨ ਹੋ ਜਾਂਦਾ ਹੈ, ਉਹ ਸੱਚ ਤੀਰਥ ਤੇ ਆਣ ਪੁੱਜਦਾ ਹੈ। ਮਹਾਰਾਜ ਕਿਰਪਾ ਕਰਨ, ਰਹਿਮਤ ਕਰਨ, ਬਖਸ਼ਿਸ਼ ਕਰਨ। ਸਤਿਗੁਰੂ ਜੀ ਦੇ ਆਏ ਹੋਏ ਸ਼ਬਦ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਮਾਫੀ ਸੰਗਤ ਅਤੇ ਸਤਿਗੁਰੂ ਬਖਸ਼ਣ ਯੋਗ ਹੈ। ਫਤਿਹ ਪ੍ਰਵਾਨੋ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।